ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ।
ਇਹ ਤਸਵੀਰਾਂ ਖਾਲਸਾ ਪੰਥ ਦੇ ਅਹਿਮ ਤਿਉਹਾਰ Hola-mohala ਦੀ ਸ਼ੁਰੂਆਤ ਦੀਆਂ ਨੇ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਤੇਰਾਂ ਮਾਰਚ ਤੱਕ ਇਹ ਤਿਉਹਾਰ ਮਨਾਇਆ ਜਾਵੇਗਾ। ਰਸਮੀ ਸ਼ੁਰੂਆਤ ਸ਼੍ਰੀ Kiratpur sahib ਤੋਂ ਹੋਈ, ਜਿੱਥੇ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਪਹੁੰਚੀ ਤੇ ਇਲਾਹੀ ਬਾਣੀ ਦਾ ਸਰਵਣ ਕੀਤਾ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਫੂਲਾ ਸਿੰਘ ਦੇ ਵੱਲੋਂ ਕੀਤੀ ਗਈ ਅਰਦਾਸ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੀ ਸ਼ੁਰੂਆਤ ਹੋਈ। ਪਹਿਲੇ ਤਿੰਨ ਦਿਨ Kiratpur sahib ਦੇ ਇਲਾਕੇ ਵਿੱਚ ਗੁਰਦੁਆਰਾ ਪਤਾਲਪੁਰੀ ਸਾਹਿਬ ਤੋਂ ਇਲਾਵਾ ਗੁਰਦੁਆਰਾ ਸ਼ੀਸ਼ ਮਹਿਲ, ਗੁਰਦੁਆਰਾ ਕੋਟ ਸਾਹਿਬ ਵਿਖੇ ਧਾਰਮਿਕ ਦੀਵਾਨ ਸਜਾਏ ਜਾਣਗੇ।
ਗਰੀਬ ਨਵਾਜ਼ ਸਤਿਗੁਰੂ ਜੀ ਨੇ ਇਹ Hola-mohala ਤਿਉਹਾਰ ਬਖਸ਼ਿਸ਼ ਕੀਤਾ ਹੈ, ਅਣਖ ਤੇ ਗੈਰਤ ਦੀ ਜ਼ਿੰਦਗੀ ਜਿਉਣ ਦਾ, ਔਰ ਸਤਿਗੁਰਾਂ ਨੇ ਖਾਲਸੇ ਪੰਥ ਨੂੰ ਇੱਕ ਇਹ ਸੰਦੇਸ਼ ਦਿੱਤਾ ਹੈ। ਔਰ ਇਸ ਦਿਨ ਗਰੀਬ ਨਵਾਜ਼ ਸਤਿਗੁਰੂ ਜੀ ਸ਼ਸਤਰ ਅਭਿਆਸ ਕਰਾਇਆ ਕਰਦੇ ਸਨ, ਜੋ ਫੌਜ ਜਿੱਤ ਜਾਂਦੀ ਸੀ ਉਹਨਾਂ ਨੂੰ ਇਨਾਮ ਵੀ ਵੰਡਦੇ ਸਨ।
ਇਸ ਛੇ ਦਿਨਾਂ ਹੋਲੇ ਮਹੱਲੇ ਦੇ ਦੌਰਾਨ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ Kiratpur sahib ਵਿਖੇ ਕੀਰਤਨ ਦਰਬਾਰਾਂ ਦੀ ਲੜੀ ਸ਼ੁਰੂ ਕੀਤੀ ਜਾ ਰਹੀ ਹੈ, ਕਵੀ ਦਰਬਾਰ, ਢਾਡੀ ਦਰਬਾਰ, ਗੱਤਕੇ ਦੇ ਮੁਕਾਬਲੇ ਤੇ ਸਭ ਤੋਂ ਵੱਡੀ ਦਾਤ ਅੰਮ੍ਰਿਤ ਸੰਚਾਰ ਸਮਾਗਮ ਜਿਹੜੇ ਬੜੀ ਸੱਜ ਧੱਜ ਦੇ ਨਾਲ ਹੋ ਰਹੇ ਨੇ।
Kiratpur sahib ਦੇ ਵਿੱਚ Hola-mohala ਤਿੰਨ ਦਿਨ ਯਾਨੀ ਅੱਠ ਮਾਰਚ ਤੋਂ ਦਸ ਮਾਰਚ ਤੱਕ ਚੱਲੇਗਾ। ਉਸ ਤੋਂ ਬਾਅਦ ਤਿੰਨ ਦਿਨ ਗਿਆਰਾਂ ਮਾਰਚ ਤੋਂ ਲੈ ਕੇ ਤੇਰਾਂ ਮਾਰਚ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ Hola-mohala ਮਨਾਇਆ ਜਾਵੇਗਾ। ਇਸ ਦੌਰਾਨ ਖਾਲਸੇ ਦੀ ਜਨਮ ਭੂਮੀ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਦੇਸ਼ ਵਿਦੇਸ਼ ਤੋਂ ਪਹੁੰਚਦੀ ਹੈ। ਸੰਗਤ ਦੀ ਸਹੂਲਤ ਲਈ ਪੀਣ ਵਾਲੇ ਪਾਣੀ, ਸਿਹਤ ਸੁਵਿਧਾਵਾਂ, ਸੰਗਤ ਦੇ ਰਹਿਣ ਅਤੇ ਸੁਚਾਰੂ ਆਵਾਜਾਈ ਤੋਂ ਇਲਾਵਾ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਗਏ ਨੇ।
ਬਾਅਦ ਜੀ ਬਹੁਤ ਵਧੀਆ ਲੱਗ ਰਿਹਾ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ। ਹਰ ਇੱਕ ਸੰਗ ਨੂੰ ਦਰਸ਼ਨ ਕਰਨੇ ਚਾਹੀਦੇ ਨੇ। ਸਤਿਗੁਰੂ ਕਿਰਪਾ ਕਰਨ, ਸਰਬੱਤ ਨੂੰ ਆਪਣੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ।
ਮੈਂ ਇੱਕ ਨੌਜਵਾਨ ਵੀਰਾਂ ਨੂੰ ਆਪਣੇ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇੱਥੇ ਆ ਕੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਆ, ਪਲੀਜ਼ ਕਿਸੇ ਵੀ ਕਿਸਮ ਦੀ ਹੂਟਿੰਗ ਜਾਂ ਕਿਸੇ ਵੀ ਕਿਸਮ ਦਾ ਜਿਹੜਾ ਆਪਾਂ ਰੂਲ ਇਹੋ ਜਿਹਾ ਕੋਈ ਆਪਾਂ ਨਾ ਸੀਨ ਕ੍ਰੀਏਟ ਕਰੀਏ ਕਿ ਆਪਣੇ ਸਿੱਖਾਂ ਨੂੰ, ਆਪਣੇ ਨੌਜਵਾਨਾਂ ਨੂੰ ਇਸ ਵਿੱਚ ਬੁਰਿਆਂ ਬਣਨਾ ਪਵੇ। ਸੋ ਸਾਰੇ ਹੀ ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਕੋਈ ਆਪਣੇ ਜੋ ਵੀ ਵਹੀਕਲ ਜਾਂ ਕਨਵੈਂਸ ਤੇ ਮੋਟਰਸਾਈਕਲ ਤੇ ਆਉਂਦੇ ਹੋ, ਗੱਡੀ ਤੇ ਪਲੀਜ਼ ਹੌਲੀ ਚਲਾਓ।